ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੇ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Punjabi Farmer ਦੇ ਉੱਤੇ। ਤੇ ਅੱਜ ਬਾਈ ਆਪਾਂ ਤੁਹਾਡੇ ਵਾਸਤੇ ਇੱਕ ਪ੍ਰੋਡਕਟ ਲੈ ਕੇ ਆਏ ਆ F M C ਦਾ। ਇਹ ਬਾਈ ਪ੍ਰੋਡਕਟ ਆ ਜਿਹੜਾ ਇਹ ਗੁੱਲੀ ਡੰਡੇ ਤੋਂ ਆ। ਜਿਹੜੇ ਮਤਲਬ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਲੀ ਡੰਡਾ ਹੁੰਦਾ, ਚੌੜੇ ਪੱਤੇ ਵਾਲਾ ਨਦੀਨ ਹੁੰਦਾ, ਬਾਥੂ, ਖੰਡੀ, ਜਿੰਨਾ ਵੀ ਮਤਲਬ ਸਾਰਾ ਕੱਖ ਆ ਉਹਨੂੰ ਬਾਈ ਇਹ ਕੰਟਰੋਲ ਕਰਦਾ ਤੇ ਬਹੁਤ ਵਧੀਆ ਪ੍ਰੋਡਕਟ ਆ ਬਾਈ, Ambriva ਇਹਦਾ ਨਾਮ ਆ। ਤੇ ਆਪਾਂ ਫਾਰਮਰ ਦੇ ਖੇਤ 'ਚ ਆਏ ਹੋਏ ਆ ਬਾਈ, ਸਰਪੰਚ ਸਾਹਿਬ ਨੇ ਇਹ ਪਿਛਲੇ ਸਾਲ ਇਹਨਾਂ ਨੇ ਕਰੀ ਤੀ ਬਾਈ ਪੱਚੀ ਏਕੜ ਦੇ ਉੱਪਰ। ਇਹਨਾਂ ਦੇ ਖੇਤਾਂ ਦੇ ਵਿੱਚ ਬਾਈ ਇੰਨਾ ਕੁ ਨਦੀਨ ਹੁੰਦਾ ਤੀ ਨਾ ਵੀ ਬਹੁਤ ਜ਼ਿਆਦਾ, ਤੁਸੀਂ ਗੱਲਾਂ ਛੱਡ ਦਿਓ। ਤੇ ਤੁਹਾਨੂੰ ਆਪਾਂ ਸਰਪੰਚ ਸਾਹਿਬ ਨਾਲ ਵੀ ਮਿਲਾਉਨੇ ਆ ਹਨਾ। ਤੇ ਇਹਨਾਂ ਨੇ ਪਿਛਲੇ ਸਾਲ ਮਤਲਬ ਇਹਦਾ ਰਿਜ਼ਲਟ, ਆਪਾਂ ਬਾਈ ਉਹੀ ਗੱਲ ਕਰਦੇ ਹੁੰਨੇ ਆ ਵੀ ਆਪਾਂ ਪਹਿਲਾਂ ਚੀਜ਼ ਨੂੰ ਵਰਤਦੇ ਆ, ਫੇਰ ਤੁਹਾਡੇ ਤੱਕ ਪਹੁੰਚਾਉਂਦੇ ਆ ਹਨਾ। ਇਹ ਬਾਈ ਆਪਾਂ ਨੇ ਵਰਤਦੀ ਵਰਤੀ ਦੀ ਤੇ ਆਪਾਂ ਖੇਤ ਵੀ ਦੇਖੇ ਨੇ ਹਨਾ। ਇਹਦਾ ਰਿਜ਼ਲਟ ਬਹੁਤ ਸੋਹਣਾ ਬਾਈ। ਤੁਸੀਂ ਆਪਣੇ ਖੇਤਾਂ 'ਚ ਜਿੱਥੇ ਬਹੁਤ ਜ਼ਿਆਦਾ ਗੁੱਲੀ ਡੰਡਾ ਹੁੰਦਾ, ਕਿਉਂ ਬਾਈ ਜਿਹੜਾ ਮਤਲਬ ਆਪਾਂ ਫਸਲ ਹੈ, ਫਸਲ ਦਾ ਜਿਹੜਾ ਮੇਨ ਕਾਰਨ ਹੁੰਦਾ ਝਾੜ ਦਾ, ਉਹ ਝਾੜ ਨਿਰਭਰ ਕਰਦਾ ਹੁੰਦਾ ਕੱਖਾਂ ਤੇ। ਜੇ ਤੁਹਾਡੇ ਖੇਤ ਦੇ ਵਿੱਚ ਕੱਖ ਜ਼ਿਆਦੇ ਆ, ਨਦੀਨ ਜ਼ਿਆਦੇ ਆ, ਤਾਂ ਬਾਈ ਝਾੜ ਬਹੁਤ ਘੱਟ ਹੁੰਦਾ। ਤੁਸੀਂ ਕੁਛ ਮਰਜ਼ੀ ਪਾ ਲਓ, ਯੂਰੀਆ ਪਾ ਲਓ, ਪੋਟਾਸ਼ ਪਾ ਲਓ, ਜੋ ਮਰਜ਼ੀ ਪਾ ਲਓ, ਕਿਉਂ ਝਾੜ ਆਪਾਂ ਬਾਈ ਉਹਦੇ ਨਾਲ ਵਧਾ ਤਾਂ ਸਕਦੇ ਆ, ਪਰ ਜਿਹੜੇ ਕੱਖ ਨੇ ਉਹ ਕੰਟਰੋਲ ਕਰਨੇ ਜ਼ਰੂਰੀ ਹੁੰਦੇ ਨੇ। ਕਿਉਂ ਅਗਲੇ ਸਾਲ ਬਾਈ ਬੀ ਆ ਜਿਹੜਾ ਉਹਦਾ ਵਧੀ ਜਾਂਦਾ ਹੁੰਦਾ ਹਰੇਕ ਸਾਲ। ਜਿਵੇਂ ਹੁਣ ਗੁੱਲੀ ਡੰਡਾ, ਉਹਦਾ ਬੀ ਵੀ ਅਗਲੇ ਸਾਲ ਨੂੰ ਹੋਰ ਵਧ ਜਾਂਦਾ ਹੁੰਦਾ। ਤੇ ਇਹ ਬਾਈ ਆਪਣਾ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਨਾਲ ਦਾ ਬੈਸਟ ਦਵਾਈ ਆ, ਐਨ ਪੂਰੀ ਬਾਈ ਨੇਮ F M C ਦੀ ਆਪਾਂ ਨੇ Ambriva ਦਵਾਈ ਆ ਇਹ, ਠੀਕ ਆ ਨਾ। ਤੇ ਰਿਜ਼ਲਟ ਬਾਈ ਇਹਦਾ ਬਹੁਤ ਸੋਹਣਾ, ਤੇ ਸਾਰੇ ਭਰਾ ਜ਼ਰੂਰ ਕਰਿਓ ਜਿਨ੍ਹਾਂ ਦੇ ਬਹੁਤ ਜ਼ਿਆਦਾ ਕਬਾੜ ਹੁੰਦਾ।
ਬਾਈ
ਤੇ ਇਹ ਆਪਾਂ ਨੇ ਬਾਈ ਕਰਨੀ ਆ ਪੱਚੀ ਦਿਨ ਦੀ ਫਸਲ ਤੇ, ਜਦੋਂ ਆਪਣੀ ਪੱਚੀ ਦਿਨ ਦੀ ਕਣਕ ਹੋ ਗਈ ਸਪਰੇਅ ਕਰਕੇ, ਹਾਂ, ਬਾਅਦ ਚ ਆਪਾਂ ਨੇ ਬਾਈ ਪਾਣੀ ਲਾਉਣਾ ਇਹਨੂੰ।
ਪਾਣੀ ਤੋਂ ਪਹਿਲਾਂ।
ਤੇ ਬਾਈ ਇਹ ਫਾਰਮਰ ਨੇ ਲਾਲੀ ਮਨਜੀਤ ਸਿੰਘ, ਪਿੰਡ ਰਾਮਗੜ੍ਹ ਛੰਨਾ, ਤੇ ਮੌਜੂਦਾ ਸਰਪੰਚ ਨੇ। ਤੇ ਇਹਨਾਂ ਨੇ ਬਾਈ ਪਿਛਲੇ ਸਾਲ ਆਪਣੇ ਖੇਤਾਂ ਦੇ ਉੱਪਰ ਇਹ ਜਿਹੜੀ ਦਵਾਈ ਆ ਉਹਦਾ ਛਿੜਕਾਅ ਕਰਿਆ ਤੀ। ਤੇ ਰਿਜ਼ਲਟ ਆਪਾਂ ਸਰਪੰਚ ਸਾਹਿਬ ਤੋਂ ਪੁੱਛਦੇ ਆਂ। ਸਰਪੰਚ ਸਾਹਿਬ, ਕਿੰਨਾ ਕੁ ਗੁੱਲੀ ਡੰਡਾ ਹੁੰਦਾ ਸੀ ਜੀ ਆਪਣੇ?
ਗੁੱਲੀ ਡੰਡਾ ਤਾਂ ਜੀ ਸਾਡੇ ਐਂ ਲਾ ਲਓ ਵੀ ਕਣਕ ਨਾਲ ਵੀ ਚਾਰ ਪੰਜ ਗੁਣਾ ਹੋ ਜਾਂਦਾ ਹੁੰਦਾ ਸੀ।
ਠੀਕ ਹੈ ਜੀ। ਤੇ ਕਿਵੇਂ ਰਿਹਾ ਜੀ ਰਿਜ਼ਲਟ ਫਿਰ ਇਹਦਾ?
ਰਿਜ਼ਲਟ ਦੇਖੋ ਜੀ, ਮੈਂ ਤਕਰੀਬਨ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ, ਵਿੱਚੋਂ ਅੱਧੀ ਮੈਂ ਆਪਣੀ F M C ਦੀ ਪਾਈ ਦਵਾਈ Ambriva ਤੇ ਅੱਧੀ ਤੇ ਮੈਂ ਹੋਰ ਕੰਪਨੀਆਂ ਦੀ ਪਾਈ ਹੈ।
ਠੀਕ ਠੀਕ ਹੈ ਜੀ,
ਪਰ ਮੈਂ ਬੱਤੀ ਸਾਲ ਹੋ ਗਏ ਖੇਤੀ ਕਰਦੇ ਨੂੰ, ਇਹੋ ਜਿਹੀ ਦਵਾਈ ਨਹੀਂ ਦੇਖੀ ਵੀ ਇੰਨਾ ਵਧੀਆ ਕੱਖ ਮਾਰਿਆ ਇਹਨੇ ਵੀ ਪੁੱਛੋ ਹੀ ਨਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਐਤਕੀ ਫਿਰ ਸਰਪੰਚ ਸਾਹਿਬ ਪੰਜਾਹ ਏਕੜ ਦੀ ਕਰ ਰਹੇ ਹੋ?
ਪੰਜਾਹ ਏਕੜ ਤੇ ਹੀ ਕਰਾਂਗੇ ਜੀ, ਤੇ ਲੋਕਾਂ ਨੂੰ ਵੀ ਕਰਵਾਵਾਂਗੇ ਇਸ ਤਾਂ ਕਹਿ ਕੇ ਐਤਕੀ।
ਠੀਕ ਆ। ਤੇ ਸਰਪੰਚ ਸਾਹਿਬ ਬਾਈ ਜਿੰਨੇ ਆਪਣੇ ਮਤਲਬ ਗਵਾਂਢੀ ਨੇ ਸਾਰਿਆਂ ਨੂੰ ਇਹਨਾਂ ਨੇ ਦੱਸਿਆ ਕਿ ਬਾਈ ਜਿਹੜੀਆਂ ਡਾਕਰ ਜ਼ਮੀਨਾਂ ਨੇ ਗੁੱਲੀ ਡੰਡੇ ਦੀ ਸਮੱਸਿਆ ਬਹੁਤ ਆਉਂਦੀ ਆ, ਬਹੁਤ ਜ਼ਿਆਦਾ ਨਜਾਇਜ਼ ਆਉਂਦੀ ਆ। ਤੇ ਬਾਈ ਤੁਸੀਂ ਵੀ ਇਹਨੂੰ ਵਰਤ ਕੇ ਦੇਖਿਓ ਤੇ ਰਿਜ਼ਲਟ ਬਹੁਤ ਸੋਹਣਾ।
ਤੇ ਬਾਈ ਜਦੋਂ ਹੁਣ ਆਪਾਂ ਦੂਜੀਆਂ ਕਰਦੇ ਆ ਜਿਹੜੀਆਂ ਪਾਣੀ ਦੇ ਕੇ ਸਪਰੇਹਾਂ, ਉਹ ਕਣਕ ਤੇ ਵੀ ਅਸਰ ਪਾਉਂਦੀਆਂ ਨੇ, ਇਹ ਕਣਕ ਤੇ ਵੀ ਬਾਈ ਕੋਈ ਅਸਰ ਨਹੀਂ ਪਾਉਂਦੀ ਹੈਗੀ ਇਹ ਦਵਾਈ। ਇਹਦਾ ਵੀ ਤੁਹਾਨੂੰ ਰਿਜ਼ਲਟ ਦੇਖਿਆ ਹੋਣਾ ਜੀ।
ਤੇ ਬਾਈ ਇੱਕ ਮੇਨ ਗੱਲ ਇਹ ਜਿਹੜੀ ਆਪਾਂ ਦਵਾਈ ਆ ਐਫ ਐਮ ਸੀ ਦੇ ਬਾਈ ਆਪਣੇ ਨਾਲ ਨੇ, ਜਿਹੜੀ ਇਹ ਦਵਾਈ ਆ ਬਾਈ ਆਪਾਂ ਬਾਅਦ ਚ ਮੱਕੀ ਬੀਜ ਸਕਦੇ ਆ?
ਹਾਂ। ਹੂੰ ਹੂੰ
ਬਈ ਜੋ ਮਰਜ਼ੀ ਬੀਜ ਸਕਦੇ ਤੁਸੀਂ, ਜਿਹੜਾ ਮਰਜ਼ੀ ਹੋਵੇ, ਸਾਰਾ
ਠੀਕ, ਹਾਂ
ਹਾਂ ਹਾਂ
ਕੁਝ ਵਿਕ ਜਾਂਦਾ।
ਹਾਂ
ਪੰਜਾਹ ਦਿਨ ਦਾ ਅਸਰ ਰਹਿੰਦਾ ਖੇਤ ਧਰਤੀ 'ਤੇ ਇਹਦਾ, ਉਸ ਤੋਂ ਬਾਅਦ ਤੁਸੀਂ ਸਬਜ਼ੀ ਲਾ ਲਓ।
ਠੀਕ ਹੈ ਜੀ। ਕਿਉਂ ਬਾਈ ਜਿੰਨੇ ਕਿਸਾਨ ਨੇ ਨਾ ਬਹੁਤ ਜ਼ਿਆਦਾ, ਹੁਣ ਚਲੋ ਝੋਨਾ ਵੀ ਘੱਟ ਨਿਕਲਿਆ, ਲੋਕਾਂ ਨੂੰ ਐ ਹੁੰਦਾ ਵੀ ਚਲੋ ਆਪਾਂ ਮੱਕੀ ਬੀਜ ਲਾਂਗੇ ਹਨਾ। ਤੇ ਬਾਈ ਜਿਹੜੀਆਂ ਆਪਾਂ ਦੂਜੀਆਂ ਸਪਰੇਹਾਂ ਕਰਦੇ ਆ ਕੋਰ ਵਾਹਣ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੀਆਂ ਵੀ ਆਪਾਂ ਕਰਦੇ ਆ, ਤੇ ਮੱਕੀ ਤੇ ਬਹੁਤ ਅਸਰ ਪੈਂਦਾ। ਕਿਉਂ ਆਪਾਂ ਦੇਖਦੇ ਆ ਜਿਹੜੀਆਂ ਮੱਕੀਆਂ ਤੁਰਦੀਆਂ ਨਹੀਂ ਹੈਗੀਆਂ।
ਹੂੰ
ਤੇ ਬਾਈ ਤੋਂ ਆਪਾਂ ਨੇ ਪੁੱਛ ਲਿਆ, ਬਾਈ ਤੁਹਾਡੇ ਸਾਹਮਣੇ ਖੜੇ ਨੇ ਡਾਕਟਰ ਸਾਹਿਬ ਨੇ ਇਹ ਐਫ ਐਮ ਸੀ ਦੇ, ਤੇ ਇਹ ਕਹਿੰਦੇ ਵੀ ਕੋਈ ਮਤਲਬ ਸਾਈਡ ਇਫੈਕਟ ਨਹੀਂ ਹੈਗਾ, ਮੱਕੀ ਵੀ ਪੂਰੀ ਟੌਪ ਦੀ ਹੋਊਗੀ ਖੇਤਾਂ ਦੀ।
ਹੂੰ ਹੂੰ। ਇਹ ਹੁਣ ਇਹਦੇ ਬਾਰੇ ਦੱਸ ਦਿਓ ਬਾਈ ਜੀ ਵੀ ਕਿੰਨੀ ਇੱਕ ਏਕੜ ਦੇ ਵਿੱਚ ਕਿੰਨੀ ਪੈਂਦੀ ਆ, ਵੀ ਕਿਵੇਂ ਆ ਹਿਸਾਬ ਕਿਤਾਬ ਇਹਦਾ, ਵੀ ਕਿੰਨੇ ਦਿਨਾਂ ਤੇ ਕਰਨੀ ਆ ਆਪਾਂ ਨੇ ਇਹ, ਤੇ ਖੇਤ 'ਚ ਗਿੱਲ ਵਾਹਣ ਦਾ ਜਾਂ ਕੋਈ ਉਹ ਚੱਕਰ ਤਾਂ ਨਹੀਂ ਹੈਗਾ?
ਕੋਈ ਚੱਕਰ ਵੀਰੇ, ਇਹ ਛੇ ਸੌ ਗ੍ਰਾਮ ਹੀ ਹੁੰਦੀ ਹੈ ਆਪਣੀ, ਛੇ ਸੌ ਗ੍ਰਾਮ ਦੀ ਪੈਕਿੰਗ ਇੱਕ ਏਕੜ ਦੀ, ਤੇ ਇਹ ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਹੁੰਦੀ ਹੈ।
ਹੂੰ ਹੂੰ ਠੀਕ ਹੈ ਜੀ। ਠੀਕ ਹੈ।
ਜਿਹੜਾ ਫਾਰਮਰ ਭਾਈ ਕਰਦਾ ਉਹ ਪੱਚੀ ਤੋਂ ਤੀਹ ਦਿਨ ਦੇ ਵਿੱਚ ਕਰ ਸਕਦਾ ਇਹਨੂੰ।
ਹਾਂਜੀ। ਠੀਕ ਹੈ।
ਮਿੱਤਰੋ ਜਰੂਰ ਵਰਤਿਓ ਪ੍ਰੋਡਕਟ ਨੂੰ ਹਨਾ। ਐਫ ਐਮ ਸੀ ਦਾ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਹਦਾ ਨਾਮ ਬਾਰੇ ਤਾਂ, ਹਾਂ ਓਰੀਜਨਲ ਆ ਬਾਈ।
ਹੂੰ ਹੂੰ। ਬਾਏ ਨੇਮ ਕੰਪਨੀ ਆ ਤੇ ਓਰੀਜਨਲ ਆ।
ਮੇਨ ਗੱਲ ਇਹ ਆ ਵੀ ਆਪਾਂ ਨੂੰ ਜਿਹੜੀ
ਇਹਦੀ ਆਪਾਂ ਓਰੀਜਨੈਲਿਟੀ ਵੀ ਕਿਵੇਂ ਚੈੱਕ ਕਰ ਸਕਦੇ ਹਾਂ, ਵੀ ਜਿਵੇਂ ਹੁਣ ਕੰਪਨੀ 'ਚ ਵੀ ਕਾਫੀ ਜਾਲੀ ਪ੍ਰੋਡਕਟ ਵੀ ਕੱਢਣ ਲੱਗ ਗਏ।
ਬਈ ਵੈਸੇ ਤਾਂ ਪਹਿਲੀ ਗੱਲ ਇਹ ਪ੍ਰੋਡਕਟ ਹੀ ਨਹੀਂ ਆਉਂਦਾ ਹੋਰ ਕਿਸੇ ਕੰਪਨੀ 'ਚੋਂ, ਜਿਹੜੇ ਇਹਦੇ ਟੈਕਨੀਕਲ ਨੇ ਕਿਸੇ ਕੰਪਨੀ 'ਚ ਨਹੀਂ ਆਉਂਦੇ।
ਹਾਂ। ਠੀਕ ਹੈ, ਠੀਕ ਹੈ ਵੀਰੇ।
ਆਈਸੋਫਲੈਕਸ ਨਾਲ ਤਿਆਰ ਹੁੰਦਾ ਇਹ, ਐਕਟਿਵ ਨਾਲ ਉਹੀ ਕੰਮ ਕਰਦਾ, ਕਿਉਂਕਿ ਪੰਜਾਹ ਦਿਨ ਹੀ ਕੰਮ ਕਰਦਾ, ਉਸ ਤੋਂ ਬਾਅਦ ਇਹ ਖੇਤ 'ਚ ਕੰਮ ਹੀ ਨਹੀਂ ਕਰਦਾ।
ਠੀਕ ਹੈ, ਠੀਕ ਹੈ,
ਜਿੰਨਾ ਲੰਬਾ ਅਸਰ ਰਹਿੰਦਾ ਉਹਨਾਂ ਕਹਿੰਦੇ ਝਾੜ ਖਰਾਬ ਹੋ ਜਾਂਦਾ, ਪਰ
ਠੀਕ ਹੈ, ਠੀਕ। ਹੂੰ ਹੂੰ।
ਹੂੰ ਹੂੰ ਠੀਕ ਹੈ।
ਇਹ ਪੰਜਾਹ ਦਿਨ ਹੀ ਅਸਰ ਕਰਦਾ,
ਇਹ ਫਿਰ ਵੀ ਕਣਕ ਤੇ ਤਾਂ ਨਹੀਂ ਕੋਈ ਅਸਰ ਪੈਂਦਾ ਇਹਦਾ?
ਕੋਈ ਅਸਰ ਨਹੀਂ ਬਣਦਾ ਬਈ ਉੱਥੋਂ ਦੀ।
ਜਿਵੇਂ ਕਈ ਦਵਾਈਆਂ ਨੇ ਨਾ ਕਣਕ ਨੂੰ ਪੀਲੀ ਕਰ ਦਿੰਦੀਆਂ ਨੇ,
ਨਹੀਂ ਨਹੀਂ, ਕੋਈ ਨਹੀਂ ਕਰਦੀ ਬਈ, ਇਹ ਓਕੇ ਦੀ ਰਿਜ਼ਲਟ ਹੈ ਇਹਦਾ।
ਤੇ ਬਈ ਇਹਦਾ ਜਿਵੇਂ ਕਣਕ ਤੇ ਵੀ ਕੋਈ ਅਸਰ ਨਹੀਂ ਹੈਗਾ, ਵੀ ਜਿਵੇਂ ਕਣਕ ਨੂੰ ਦੱਬ ਲੈਂਦੀਆਂ ਨੇ ਕਈ ਦਵਾਈਆਂ।
ਪਤਾ ਪਤਾ ਕੀ ਗੱਲ ਆ ਤੇ ਜੀ, ਜਿਵੇਂ ਹੁਣ ਕਈ ਦਵਾਈਆਂ ਆਪਾਂ ਜੇ ਕਣਕ ਤੇ ਵੀ ਦੱਬ ਲਾਂਦੀਆਂ ਨੇ, ਜੇ ਆਪਣਾ ਖੇਤ ਸਾਫ਼ ਹੁੰਦਾ ਉਹ ਆਪਾਂ ਮੈਗਜ਼ੀਨ ਦੀ ਸਪਰੇਅ ਯੂਰੀਆ ਪਾ ਸਕਦੇ ਆ, ਉਹਦੇ ਵਾਸਤੇ ਆਪਣੇ ਕੋਲ ਹੱਲ ਆ।
ਹੂੰ ਹੂੰ ਹਾਂ। ਹੂੰ ਹੂੰ
ਜੇ ਆਪਣੇ ਖੇਤ ਦੇ ਵਿੱਚ ਨਦੀਨ ਨੇ ਖੜਾ, ਆਪਾਂ ਕੀ ਕਰਾਂਗੇ ਉਹਦੇ 'ਚ ਰੇਹ ਪਾ ਕੇ ਵੀ ਆਪਾਂ ਕੀ ਕਰਾਂਗੇ।
ਹੂੰ। ਬਾਕੀ ਆਪਾਂ ਸਰਪੰਚ ਸਾਹਿਬ ਨੂੰ ਪੁੱਛਦੇ ਵੀ ਕੋਈ ਕਣਕ ਤੇ ਤਾਂ ਨਹੀਂ ਅਸਰ ਪਾਇਆ ਜੀ?
ਕੋਈ ਵੀ ਇੱਕ ਪਰਸੈਂਟ ਵੀ ਫਰਕ ਨਹੀਂ ਪੈਂਦਾ ਜੀ ਕੋਈ।
ਹੂੰ। ਤੇ ਗੁੱਲੀ ਡੰਡਾ ਕਿੰਨੇ ਕੁ ਦਿਨਾਂ ਚ ਸੁੱਕ ਜਾਂਦਾ ਲਗਭਗ?
ਗੁੱਲੀ ਡੰਡਾ ਤਾਂ ਤਿੰਨ ਚਾਰ ਦਿਨ 'ਚ ਪਤਾ ਹੀ ਨਹੀਂ ਲੱਗਦਾ ਵੀ ਗਿਆ ਕਿੱਥੇ, ਲੱਭਦਾ ਹੀ ਨਹੀਂ ਹੈ ਕਿਤੇ।
ਹਾਂ, ਠੀਕ ਹੈ ਜੀ।
ਤੇ ਬਾਈ ਇਹਨਾਂ ਨੇ ਨਾ ਇੱਕ ਚਲੋ ਆਪਾਂ ਰੈਕਮੈਂਡ ਨਹੀਂ ਕਰਦੇ ਹੈਗੇ ਤੁਹਾਨੂੰ, ਤੇ ਇਹਨਾਂ ਨੇ ਪੂਰਾ ਮਤਲਬ ਦੂਜੇ ਪਾਣੀ ਤੇ ਵੀ ਸਪਰੇਅ ਕਰਕੇ ਦੇਖੀ ਆ ਇਹ।
ਹੂੰ।
ਵੈਸੇ ਕੰਪਨੀ ਕਹਿੰਦੀ ਆ ਵੀ ਪੱਚੀ ਦਿਨ ਤੇ ਸਪਰੇਅ ਕਰੋ, ਤੇ ਇਹਨਾਂ ਨੇ ਟ੍ਰਾਇਲ ਦੇ ਤੌਰ ਤੇ ਆਪਣੇ ਸਰਪੰਚ ਸਾਹਿਬ ਕਿੰਨੇ
ਹਾਂ ਹਾਂ।
ਅਸੀਂ ਪੰਜ ਛੇ ਕਿੱਲਿਆਂ ਤੇ ਜੀ ਦੂਜੇ ਪਾਣੀ ਦੇ ਵੀ ਕਰੀ ਸੀ, ਕਣਕ ਦੇ ਬਰਾਬਰ ਕੱਖ ਹੋਇਆ ਪਿਆ ਸੀ, ਉਹ ਵੀ ਮਕੇ ਪੂਰਾ ਮਾਰਤਾ ਨੇ
ਹੂੰ ਹੂੰ।
ਪੂਰਾ ਰਿਜ਼ਲਟ ਮਿਲਿਆ ਜੀ ਉਹਦੇ ਤੇ ਵੀ।
ਪੂਰਾ ਜੀ, ਪੂਰਾ ਸੌ ਪਰਸੈਂਟ ਰਿਜ਼ਲਟ ਆਇਆ।
ਪਰ
ਤੇ ਬਾਈ ਇਹ ਆਪਾਂ ਰੈਕਮੈਂਡ ਨਹੀਂ ਕਰਦੇ ਹੈਗੇ ਤੁਹਾਨੂੰ, ਠੀਕ ਆ, ਪਰ ਜਿਹੜਾ ਇਹਦਾ ਅਸਲੀ ਟਾਈਮ ਆ, ਕੰਪਨੀ ਕਹਿੰਦੀ ਆ ਪੱਚੀ ਦਿਨ ਤੋਂ ਬਾਅਦ ਇਹਦੀ ਸਪਰੇਅ ਕਰੋ ਜਦੋਂ ਤੁਹਾਡੇ ਖੇਤ ਦੇ ਵਿੱਚ ਨਦੀਨ ਪੂਰਾ ਜਿਹੜਾ ਜੰਮ ਗਿਆ।
ਹੂੰ ਹੂੰ।
ਤੇ ਬਾਈ ਇਹ ਦੂਜੇ ਨਦੀਨਾਂ ਨੂੰ ਹੋਣ ਤੋਂ ਵੀ ਰੋਕਦੀ ਆ, ਜਿਹੜੇ ਦੂਏ ਪਾਣੀ ਨਾਲ ਵੀ ਨਿਕਲੇ ਆਉਂਦੇ ਨੇ, ਸਾਰੇ ਨਦੀਨਾਂ ਨੂੰ ਰੋਕਦੀ ਆ।
ਹਾਂਜੀ ਹਾਂਜੀ ਬਾਈ, ਉਹ ਪਚਵੰਜਾ ਜਿਹੜੇ ਪੰਜਾਹ ਦਿਨ ਕਹਿੰਦੇ ਆਪਾਂ ਜਦੋਂ ਪਾਣੀ ਲਾਉਂਦੇ ਆ, ਉਹ ਗੁਲਾਬੀ ਰੰਗ ਦਾ ਹੀ ਨਿਕਲੂਗਾ ਹਮੇਸ਼ਾ, ਮਜੰਟਾ ਕਲਰ ਨਿਕਲੂਗਾ, ਉਹ ਮਰ ਕੇ ਹੀ ਨਿਕਲਦਾ।
ਹਾਂਜੀ ਹਾਂ ਹਾਂ
ਉਹ ਬਾਈ ਅੱਗੇ ਵੀ ਨਹੀਂ ਹੁੰਦਾ ਹੈਗਾ, ਕਿਉਂਕਿ ਜੇ ਪਝੱਤਰ ਦਿਨ ਵੀ ਕੰਮ ਕੰਟਰੋਲ ਕਰ ਜਾਂਦੀ ਆ ਤਾਂ ਫਸਲ ਵੱਡੀ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਦੀ ਹੁੰਦਾ ਵੀ ਨਹੀਂ ਖੇਤ 'ਚ ਮੁੜ ਕੇ।
ਠੀਕ ਹੈ, ਠੀਕ ਹੈ ਜੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਇਹ ਮਤਲਬ ਵੀ ਦੂਜੇ ਪਾਣੀ ਤੇ ਵੀ ਕੰਟਰੋਲ
ਹਾਂ, ਕੰਮ
ਹਾਂ
ਕਰਦੀ ਆ।
ਕਰਦੇ, ਕੰਟਰੋਲ ਪੂਰਾ ਕਰਦੀ ਆ।
ਕਿਉਂ ਆਪਾਂ ਸੱਠ ਦਿਨ ਤੇ ਤਕਰੀਬਨ ਮਹੀਨੇ ਮਹੀਨੇ ਬਾਅਦ ਤਕਰੀਬਨ ਕਣਕ ਦਾ ਟਾਈਮ ਪੀਰੀਅਡ ਆਪਾਂ ਪਾਣੀ ਲਾਉਨੇ ਆ, ਤੇ ਪੰਜਾਹ ਦਿਨ ਤੱਕ ਬਾਈ ਇਹ ਕੰਮ ਪੂਰਾ ਰੱਖਦੀ ਆ।
ਹੂੰ ਹੂੰ।
ਤੇ ਉਦੋਂ ਬਾਅਦ ਆਪਾਂ ਖੇਤ ਦੇ ਵਿੱਚ ਫਸਲ ਜਿਹੜੀ ਮਰਜ਼ੀ, ਮੂੰਗੀ, ਮੱਕੀ, ਜਿਹੜੀਆਂ ਆਪਾਂ ਫਸਲਾਂ ਨੇ ਕਣਕ ਤੋਂ ਬਾਅਦ ਬੀਜਦੇ ਆ, ਤੁਸੀਂ ਬੀਜ ਸਕਦੇ ਹੋ ਟੈਨਸ਼ਨ ਫ੍ਰੀ ਹੋ ਕੇ, ਠੀਕ ਆ। ਤੇ ਜਰੂਰ ਬਾਈ ਵਰਤਿਓ ਇਹ ਪ੍ਰੋਡਕਟ ਨੂੰ ਹਨਾ, ਐਫ ਐਮ ਸੀ।
ਬਾਕੀ ਸਰਪੰਚ ਸਾਹਿਬ ਤੋਂ ਪੁੱਛਦੇ ਆ ਵੀ ਉਹ ਵੀ ਕੀ ਕਹਿਣਾ ਚਾਹੁੰਦੇ ਵੀ ਜਿਨ੍ਹਾਂ ਦੇ ਖੇਤਾਂ 'ਚ ਗੁੱਲੀ ਡੰਡਾ ਹੁੰਦਾ।
ਸਾਡੀ ਤਾਂ ਇਹੀ ਰਾਏ ਆ ਵੀ ਸਾਰੇ F M C ਦੀ Ambriva ਦਵਾਈ ਹੀ ਕਰੋ, ਹੋਰ ਕੋਈ ਨਾ ਕਰੋ। ਅਸੀਂ ਬੱਤੀ ਸਾਲਾਂ 'ਚ ਪਤਾ ਨਹੀਂ ਕਿੰਨੀਆਂ ਕੰਪਨੀਆਂ ਦਵਾਈਆਂ ਵਰਤ ਲਈਆਂ, ਸਾਨੂੰ ਕਦੇ ਰਿਜ਼ਲਟ ਮਿਲੇ ਹੀ ਨਹੀਂ ਚੱਜ ਨਾਲ।
ਬਿਲਕੁਲ ਜੀ।
ਇਸ ਦਵਾਈ ਨੇ ਸਾਨੂੰ ਪੂਰਾ ਸੌ ਪਰਸੈਂਟ ਪੂਰਾ ਰਿਜ਼ਲਟ ਦਵਾਇਆ।
ਤੇ ਠੀਕ ਆ ਮਿੱਤਰੋ, ਧੰਨਵਾਦ ਤੁਹਾਡਾ ਸਾਰਿਆਂ ਦਾ।